ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ Nagra rishte junction. Screen ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਆਪ ਜੀ ਨੂੰ ਬੇਨਤੀ ਆ ਵੀ ਸਾਡੇ ਕੋਲੇ ਕਾਲ ਦਿਨੇ ਕਰਨ ਦਾ ਟਾਈਮ ਨਹੀਂ, ਨਾ ਸੁਣਨ ਦਾ ਟਾਈਮ ਆ। ਸੋ ਕਿਰਪਾ ਕਰਕੇ ਜਿਹੜੇ ਵੀਰ ਨੇ, ਭੈਣ ਨੇ ਕੋਈ ਕਾਲ ਕਰਨੀ ਆ, ਸ਼ਾਮ ਨੂੰ 8 ਤੋਂ 9 ਕਰ ਸਕਦੇ ਨੇ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲੇ ਜੋ ਡਾਟਾ ਆਇਆ, ਅਸੀਂ ਤੁਹਾਡੇ ਸਾਹਮਣੇ ਰੱਖਤਾ। ਉਹ ਠੀਕ ਆ ਜਾਂ ਗਲਤ ਆ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਲਈ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਆਪਣੇ ਤੌਰ ਤੇ ਪੂਰੀ ਘੋਖ ਪੜਤਾਲ ਕੀਤੀ ਜਾਵੇ।
ਨੋਟ ਕਰੋ ਜੀ, ਪਹਿਲਾ ਰਿਸ਼ਤਾ, ਨਾਮ ਕੌਰ, ਜੱਟ ਸਿੱਖ ਲੜਕੀ, ਵੜੈਚ ਗੋਤ, ਮਲੇਰਕੋਟਲਾ ਏਰੀਆ, ਵਰਕ ਪਰਮਿਟ ਤੇ ਕੈਨੇਡਾ। ਜਨਮ 2002, ਕੱਦ 5 ਫੁੱਟ 9 ਇੰਚ। ਰਿਕੁਆਇਰਮੈਂਟ ਸੁਣੋ ਜੀ, need PR boy from Canada। ਲੜਕਾ ਕੈਨੇਡਾ ਦਾ ਪੀਆਰ ਹੋਵੇ ਅਤੇ 5-10 ਕਿੱਲੇ ਉਹਨਾਂ ਨੂੰ ਪ੍ਰਾਪਰਟੀ ਆਉਂਦੀ ਹੋਵੇ, ਲੜਕਾ ਪੱਗ ਬੰਨ੍ਹਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ, ਇਹ ਵੀ ਕੈਨੇਡਾ ਤੋਂ। ਲੁਬਾਣਾ ਸਿੱਖ ਲੜਕਾ, ਕੈਨੇਡਾ ਸਿਟੀਜ਼ਨ, ਜਨਮ 1994, study BTech mechanical engineering, doing job as assistant manager in Vancouver, Canada। ਲੜਕਾ ਬਤੌਰ ਸਹਾਇਕ ਮੈਨੇਜਰ ਦੇ ਤੌਰ ਤੇ ਵੈਨਕੂਵਰ, ਕੈਨੇਡਾ ਵਿਖੇ ਜੌਬ ਕਰਦੇ ਨੇ। ਆਪਣਾ ਘਰ ਇਹਨਾਂ ਦਾ ਡਾਊਨਟਾਊਨ ਵੈਨਕੂਵਰ, ਕੈਨੇਡਾ ਵਿਖੇ। ਮਾਤਾ ਪਿਤਾ ਟੀਚਰ ਰਿਟਾਇਰਡ ਨੇ। ਰਿਕੁਆਇਰਮੈਂਟ ਸੁਣੋ ਜੀ, need well qualified and beautiful girl, prefer Canada। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਜੋ ਕੈਨੇਡਾ ਤੋਂ ਹੋਵੇ, ਉਹਨੂੰ ਇਹ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ, ਇਹ ਵੀ ਕੈਨੇਡਾ ਤੋਂ। ਵੀਰਿੰਦਰ ਕਟੋਡੀਆ ਸੁਨਿਆਰ ਸਿੱਖ ਲੜਕਾ, Canada citizen, Jalandhar area, 2002 date of birth, 6 ਫੁੱਟ ਕੱਦ, study associate diploma in business HR, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਜੌਬ ਕਰਦੇ ਨੇ ਇਹ ਏਅਰ ਕੈਨੇਡਾ ਐਟ ਏਅਰਪੋਰਟ, ਏਅਰਪੋਰਟ ਤੇ ਕੈਨੇਡਾ ਏਅਰਲਾਈਨ ਦੇ ਵਿੱਚ ਜੌਬ ਕਰਦੇ ਨੇ।
ਪਿਤਾ ਜੀ ਇਹਨਾਂ ਦੇ ਜੌਬ ਕਰਦੇ ਨੇ, ਭੈਣ USA ਆ, ਕੈਨੇਡਾ ਆਪਣਾ ਘਰ ਆ, ਆਪਣੀ ਕੰਸਟਰਕਸ਼ਨ ਕੰਪਨੀ ਇਹਨਾਂ ਦੀ। ਰਿਕੁਆਇਰਮੈਂਟ ਸੁਣੋ। Need educated girl, has height 5.5 or above, any general caste. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਹੋਵੇ, ਕੱਦ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ, ਕਿਸੇ ਵੀ ਜਨਰਲ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਵਿਕਰਮਜੀਤ ਸਿੰਘ ਭਿੰਡਰ, ਗੋਬਿੰਦਗੜ੍ਹ, 1988 date of birth, 5 foot 8 inch ਕੱਦ, BBA ਕੀਤੀ ਹੋਈ ਹੈ, ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ ਕੀਤਾ ਹੋਇਆ। Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ ਆ। ਮਿਲਨਪ੍ਰੀਤ ਸਿੰਘ ਖੱਤਰੀ ਸਿੱਖ ਲੜਕਾ, ਲੁਧਿਆਣਾ area, Canada PR, 1999 date of birth, 5 foot 10 inch ਕੱਦ, study BTech software engineer, occupation software development engineer in test with 4 years experience in Winnipeg, Canada. Canada ਵਿਖੇ ਲੜਕਾ ਇਹ ਸੌਫਟਵੇਅਰ ਇੰਜੀਨੀਅਰ ਦੇ ਤੌਰ ਤੇ ਕੰਮ ਕਰਦਾ ਪਿਛਲੇ 4 ਸਾਲਾਂ ਤੋਂ। 65,000 ਕੇ ਇਹਨਾਂ ਦੀ ਪਰ ਈਅਰ ਡਾਲਰ ਸੈਲਰੀ ਹੈ ਜੀ। ਲੁਧਿਆਣੇ ਇਹਨਾਂ ਦੀ ਅਰਬਨ ਪ੍ਰਾਪਰਟੀ ਆ, ਕੈਨੇਡਾ ਆਪਣਾ ਘਰ ਆ। ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਪਿਤਾ ਦਾ ਇਕੱਲਾ ਬੇਟਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ ਆ। ਜੱਟ ਸਿੱਖ ਲੜਕਾ, ਮੋਗਾ ਏਰੀਆ, ਕੈਨੇਡਾ PR, Brampton ਵਿਖੇ ਰਹਿੰਦਾ ਬੇਟਾ ਇਹ। 1995 ਇਹਨਾਂ ਦੀ ਡੇਟ ਆਫ ਬਰਥ ਆ, ਬੀਟੈਕ ਸਿਵਲ ਇੰਜੀਨੀਅਰਿੰਗ ਕੁਆਲੀਫਿਕੇਸ਼ਨ, 16 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਰਿਕੁਆਇਰਮੈਂਟ ਸੁਣੋ। Need BSc nursing or RN girl. ਲੜਕੀ ਬੀਐਸਸੀ ਨਰਸਿੰਗ ਹੋਵੇ ਤੇ ਜਾਂ ਫਿਰ ਰਜਿਸਟਰਡ ਨਰਸ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਕਿਰਨਦੀਪ ਕੌਰ, ਰਾਮਦਾਸੀਆ ਸਿੱਖ ਲੜਕੀ, ਕੈਨੇਡਾ ਸਿਟੀਜ਼ਨ। ਇਹ ਲੜਕੀ ਕੁਆਰੀ ਆ ਜੀ, ਲੁਧਿਆਣਾ ਨੂੰ ਬੇਸਿਕਲੀ ਬਿਲੋਂਗ ਕਰਦੇ ਨੇ ਇਹ। 1992 ਬੇਟੀ ਦੀ ਡੇਟ ਆਫ ਬਰਥ ਆ, 5 ਫੁੱਟ 5 ਇੰਚ ਕੱਦ ਆ। ਸਟੱਡੀ ਇਹਨਾਂ ਦੀ ਹੈਗੀ ਆ MSc physics, specialization in electronics, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। Royal bank Canada, online work ਘਰ ਤੋਂ ਕਰ ਰਹੇ ਨੇ ਇਹ। 60K ਪਰ ਈਅਰ ਇਹਨਾਂ ਦੀ ਇਨਕਮ। ਭਰਾ ਇਹਨਾਂ ਦਾ ਕੈਨੇਡਾ ਸਿਟੀਜ਼ਨ ਆ, ਅਨਮੈਰਿਡ ਆ।
ਰਿਕੁਆਇਰਮੈਂਟ ਸੁਣੋ ਜੀ। ਲੜਕਾ ਕੈਨੇਡਾ ਦਾ ਸਿਟੀਜ਼ਨ ਜਾਂ ਪੀਆਰ ਹੋਵੇ, ਵਰਕ ਪਰਮਿਟ ਵੀ ਵਿਚਾਰਿਆ ਜਾ ਸਕਦਾ ਹੈ। ਮਾਲਵਾ ਵਿੱਚੋਂ ਚੰਗਾ ਪੜ੍ਹਿਆ ਲਿਖਿਆ ਲੜਕਾ ਵਿਦੇਸ਼ ਜਾਣ ਦਾ ਚਾਹਵਾਨ ਹੋਵੇ, ਉਹ ਵੀ ਕਹਿੰਦੇ ਸੰਪਰਕ ਕਰ ਸਕਦੇ ਨੇ। ਸਿਰਫ ਤੇ ਸਿਰਫ ਰਾਮਦਾਸੀਆ ਪਰਿਵਾਰ ਹੀ ਸੰਪਰਕ ਕਰਨ, ਦੂਸਰੀ ਕਾਸਟ ਵਾਲਾ ਕੋਈ ਸੰਪਰਕ ਨਾ ਕਰੇ। WhatsApp number screen ਤੇ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਾਮਗੜ੍ਹੀਆ ਸਿੱਖ ਲੜਕਾ, ਬੰਬਰਾਹਾ ਗੋਤ, ਬਰਨਾਲਾ ਏਰੀਆ, 26 ਸਾਲ ਉਮਰ ਆ, ਬਹਿਰੀਨ ਦੇ ਵਿੱਚ ਬਤੌਰ ਕਾਰਪੈਂਟਰ ਕੰਮ ਕਰਦੇ ਨੇ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਰਾਏਕੋਟ, ਲੁਧਿਆਣਾ ਏਰੀਆ, 1992 ਬੇਟੀ ਦੀ ਡੇਟ ਆਫ ਬਰਥ ਆ। ਇਹ ਲੜਕੀ ਦਾ ਤਿੰਨ ਵਾਰ ਤਲਾਕ ਹੋ ਚੁੱਕਿਆ ਕਹਿੰਦੇ। ਜਿਨ੍ਹਾਂ ਨੂੰ ਇਹ ਗੱਲ ਮਨਜ਼ੂਰ ਆ, ਉਹ ਹੀ ਸੰਪਰਕ ਕਰਨ, ਹੋਰ ਇਹਨਾਂ ਨਾਲ ਸੰਪਰਕ ਕੋਈ ਨਾ ਕਰੇ। ਲੜਕਾ ਵੈਸ਼ਨੂੰ ਹੋਵੇ, ਨਸ਼ਾ ਰਹਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਅਮਰਦੀਪ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਬਠਿੰਡਾ area, Australia, 1991 date of birth, 5 foot 10 inch ਕੱਦ। ਕੁਆਲੀਫਿਕੇਸ਼ਨ ਸੁਣੋ, Master of Health Science, Health Service Management, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। Occupation assistant manager in IT organization Australia, ਬਤੌਰ ਸਹਾਇਕ ਮੈਨੇਜਰ ਦੇ ਤੌਰ ਤੇ ਕੰਮ ਕਰਦੇ ਨੇ। ਪਿਤਾ ਜੀ ਇਹਨਾਂ ਦੇ ਬਤੌਰ sub divisional engineer government service ਤੋਂ ਰਿਟਾਇਰਡ ਨੇ, ਐਸਡੀਓ। ਭੈਣ ਮੈਰਿਡ ਆ ਆਸਟ੍ਰੇਲੀਆ। ਰਿਕੁਆਇਰਮੈਂਟ ਸੁਣੋ ਜੀ, need well qualified and beautiful girl, prefer Australia। ਸੋਹਣੀ ਸੁਨੱਖੀ ਪੜ੍ਹੀ ਲਿਖੀ ਦੀ ਲੜਕੀ ਦੀ ਜ਼ਰੂਰਤ ਹੈ। ਆਸਟ੍ਰੇਲੀਆ ਨੂੰ ਇਹ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪਾਲ ਸਿੰਘ ਪਰਜਾਪਤ ਲੜਕਾ, ਨੌਸ਼ਹਿਰਾ ਪੰਨੂਆਂ, ਤਰਨਤਾਰਨ ਸਾਹਿਬ, 1996 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, 10+2 ਕੁਆਲੀਫਿਕੇਸ਼ਨ, VLCC diploma. ਇਹ ਕੰਮ ਕਰਦੇ ਨੇ ਜੀ job on ladies salon, makeup, hair dressing। Lady salon ਦੇ ਵਿੱਚ ਕੰਮ ਕਰਦੇ ਨੇ ਹੇਅਰ ਡਰੈਸਿੰਗ ਦਾ। 35,000 ਰੁਪਏ ਪਰ ਮੰਥ ਇਹਨਾਂ ਦੀ ਉੱਥੋਂ ਸੈਲਰੀ ਆ। ਪਿਤਾ ਜੀ ਇਹਨਾਂ ਦੇ ਆਰਮੀ ਦੇ ਵਿੱਚ ਸੀ, ਪਰੰਤੂ ਐਕਸਪਾਇਰ ਹੋ ਚੁੱਕੇ ਨੇ। Need beautiful, tall, educated girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਪੜ੍ਹੀ ਲਿਖੀ, ਲੰਬੀ, ਸੋਹਣੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ ਲੜਕੀ ਦਾ। ਪੂਜਾ ਖੱਤਰੀ ਲੜਕੀ, ਪੂਜਾ ਖੱਤਰੀ ਲੜਕੀ, ਇਹ ਹਿੰਦੂ ਲੜਕੀ ਹੈ ਜੀ, ਰਾਹੋਂ ਤੋਂ। 1984 ਡੇਟ ਆਫ ਬਰਥ ਆ, 5 ਫੁੱਟ 2 ਇੰਚ ਬੇਟੀ ਦਾ ਕੱਦ ਆ। ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ। ਸਿਰਫ ਤੇ ਸਿਰਫ ਸਰਕਾਰੀ ਜੌਬ ਜਾਂ NRI ਸੰਪਰਕ ਕਰਨ, ਹੋਰ ਕੋਈ ਇਹਨਾਂ ਨਾਲ ਸੰਪਰਕ ਨਾ ਕਰੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਜੀ ਨੋਟ। ਜੱਟ ਸਿੱਖ ਵੈਸ਼ਨੂ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਸਾਰਾ ਪਰਿਵਾਰ ਕੈਨੇਡਾ ਜੀ ਇਹਨਾਂ ਦਾ। 1994 ਡੇਟ ਆਫ ਬਰਥ, 6 ਫੁੱਟ ਕੱਦ, 10+2 ਕੁਆਲੀਫਿਕੇਸ਼ਨ। ਰਿਕੁਆਇਰਮੈਂਟ ਸੁਣੋ, ਲੜਕੀ ਸੋਹਣੀ ਹੋਵੇ, ਕੱਦ 5 ਫੁੱਟ 5 ਇੰਚ ਦੇ ਕਰੀਬ ਹੋਵੇ, ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ, ਲੜਕੀ ਕੈਨੇਡਾ ਵਿੱਚ ਹੀ ਹੋਵੇ। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ, ਕੱਦ 5 ਫੁੱਟ 5 ਇੰਚ ਤੋਂ ਹੋਵੇ ਜਾਂ ਇਸ ਤੋਂ ਜ਼ਿਆਦਾ ਹੋਵੇ, ਕੈਨੇਡਾ ਦੇ PR ਜਾਂ ਵਰਕ ਪਰਮਿਟ ਤੇ ਹੋਵੇ, ਲੜਕੀ ਕੈਨੇਡਾ ਵਿੱਚ ਹੀ ਹੋਵੇ, ਕਿਉਂਕਿ ਲੜਕੀ ਦਾ ਸਾਰਾ ਪਰਿਵਾਰ ਕੈਨੇਡਾ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਮਲੇਰਕੋਟਲਾ area, 1994 date of birth, 5 foot 11 inch ਕੱਦ। Qualification MBBS FIIM, fellowship in diabetes mellitus, doing job in Fortis Hospital, Mohali. ਬੇਟੇ ਦੀ MBBS ਕੀਤੀ ਹੋਈ ਹੈ, ਫੈਲੋਸ਼ਿਪ ਇਨ ਡਾਇਬੀਟੀਜ਼ ਮੈਲੀਟਸ ਵੀ ਕੀਤੀ ਹੋਈ ਆ। ਫੋਰਟਿਸ ਹਸਪੀਟਲ ਮੋਹਾਲੀ ਵਿਖੇ ਇਹ ਜੌਬ ਕਰਦੇ ਨੇ। ਭਰਾ ਇਹਨਾਂ ਦਾ ਕੈਨੇਡਾ PR ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, Need well qualified MBBS or another equal qualification and beautiful girl. ਲੜਕੀ MBBS ਹੋਵੇ ਜਾਂ ਕੋਈ ਮੈਡੀਕਲ ਲਾਈਨ ਦੇ ਵਿੱਚ ਇਹਨਾਂ ਦੇ ਬਰਾਬਰ ਦੀ ਕੋਈ ਹੋਰ ਵੀ ਯੋਗਤਾ ਹੋ ਸਕਦੀ ਆ, ਸੋਹਣੀ ਸੁਨੱਖੀ ਲੜਕੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਪ੍ਰਦੀਪ ਕੁਮਾਰ ਮੌਰੀਆ ਕੌਸ਼ਲ, ਖੱਤਰੀ ਹਿੰਦੂ ਲੜਕਾ, ਮੋਹਾਲੀ, 1992 ਡੇਟ ਆਫ ਬਰਥ ਆ, 5 ਫੁੱਟ 10 ਇੰਚ ਕੱਦ ਆ, BA ਕੀਤੀ ਹੋਈ ਹੈ, ਬਲੈਂਕਟ ਮਾਰਕੀਟਿੰਗ ਦੀ ਜੌਬ ਕਰਦੇ ਨੇ, 40,000 ਰੁਪਏ ਪਰ ਮੰਥ ਇਹਨਾਂ ਦੀ ਸੈਲਰੀ ਆ। ਪਿਤਾ ਸਰਕਾਰੀ ਜੌਬ ਕਰਦੇ ਨੇ। Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਵਿਦਾਸੀਆ ਸਿੱਖ ਲੜਕਾ, 38 ਸਾਲ ਉਮਰ, 5 ਫੁੱਟ 8 ਇੰਚ ਕੱਦ, MSc PhD। ਇਹ ਲੜਕੇ ਦੀ ਕੁਆਲੀਫਿਕੇਸ਼ਨ ਆ MSc PhD, ਬਤੌਰ ਅਸਿਸਟੈਂਟ ਪ੍ਰੋਫੈਸਰ ਜੌਬ ਕਰਦੇ ਨੇ। ਲੜਕੇ ਕੋਲ ਮਲਟੀਪਲ ਵੀਜ਼ਾ ਹੈਗਾ ਜੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, ਨੀਡ BSc nursing, Canadian ਜਾਂ ਇੰਡੀਅਨ ਗਰਲ। ਭੈਣ ਇਹਨਾਂ ਦੀ ਕੈਨੇਡਾ। ਕਹਿੰਦੇ send biodata on WhatsApp, no caste bar. ਜੋ ਇਹ ਰਿਸ਼ਤੇ ਦੇ ਇੰਟਰਸਟਡ ਨੇ, ਉਹ ਇਹਨਾਂ ਨਾਲ WhatsApp ਜੋ ਨਾ ਸਕਰੀਨ ਤੇ ਚੱਲ ਰਿਹਾ, ਉਹ ਤੇ ਆਪਣਾ ਬਾਇਓਡਾਟਾ ਭੇਜ ਸਕਦੇ ਨੇ। ਜਾਤੀ ਬੰਧਨ ਕੋਈ ਨਹੀਂ। ਸਕਰੀਨ ਤੇ ਨੰਬਰ ਚੱਲਦਾ ਜੀ। ਅਗਲੀ ਗੱਲਬਾਤ, ਅਗਲੇ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, 1997 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, BTech in computer science from IIT Hyderabad, software, self software business, ਇਹ ਆਪਣਾ ਸੌਫਟਵੇਅਰ ਦਾ ਬਿਜ਼ਨਸ ਕਰਦਾ ਬੇਟਾ। 8 ਏਕੜ ਇਹਨਾਂ ਦੇ ਕੋਲੇ ਪ੍ਰਾਪਰਟੀ ਆ ਅਤੇ ਕੁਝ ਕਮਰਸ਼ੀਅਲ ਪ੍ਰਾਪਰਟੀ ਵੀ ਇਹਨਾਂ ਕੋਲੇ। ਫਾਦਰ ਸਾਹਿਬ ਇਹਨਾਂ ਦੇ ਡੀਐਸਪੀ ਨੇ ਪੰਜਾਬ ਪੁਲਿਸ ਦੇ ਵਿੱਚ। Need beautiful, tall and sober working girl, ਸੋਹਣੀ ਸੁਨੱਖੀ, ਲੰਬੀ ਤੇ ਕੋਈ ਕੰਮਕਾਜ ਕਰਨ ਵਾਲੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜਸਕਰਨਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਬੜੈਚ ਗੋਤ, 2002 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ। ਪਿਤਾ ਜੀ ਇਹਨਾਂ ਦੇ ਐਸਜੀਪੀਸੀ ਦੇ ਵਿੱਚ ਜੌਬ ਕਰਦੇ ਨੇ। ਸਿਸਟਰ ਐਮਐਸਸੀ ਕਰ ਰਹੀ ਆ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਸੁਖਦੀਪ ਸਿੰਘ, ਜੱਟ ਸਿੱਖ ਲੜਕਾ, ਫਤਿਹਗੜ੍ਹ ਸਾਹਿਬ, 32 ਸਾਲ ਉਮਰ, ਮੈਟ੍ਰਿਕ ਨੇ। ਆਪਣਾ ਟਰਾਂਸਪੋਰਟ ਆ, ਪੰਜ ਟਰੱਕ ਨੇ ਇਹਨਾਂ ਕੋਲ, ਦੋ ਘਰ ਨੇ ਸਰਹੰਦ ਸ਼ਹਿਰ ਦੇ ਵਿੱਚ, ਜ਼ਮੀਨ 2 ਕਿੱਲੇ ਆ। ਨੀਡ ਹਾਊਸ ਗਰਲ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਕਰੋ ਜੀ ਨੋਟ। ਮਨਜੋਤ ਸਿੰਘ, ਜੱਟ ਸਿੱਖ ਲੜਕਾ, ਖਰੜ ਮੋਹਾਲੀ, 1997 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ, MBA qualification, private job ਕਰਦੇ ਨੇ। ਪਿਤਾ ਜੀ ਇਹਨਾਂ ਦੇ ਪੀਐਸਈਬੀ ਤੋਂ ਰਿਟਾਇਰਡ ਨੇ। ਮਾਤਾ ਜੀ ਪੀਐਸਈਬੀ ਵਿੱਚ ਜੌਬ ਕਰ ਰਹੇ ਨੇ। Need beautiful girl from Jatt Sikh family, age 24 to 25। ਸੋਹਣੀ ਸੁਨੱਖੀ, ਪੜ੍ਹੀ ਲਿਖੀ ਜੱਟ ਸਿੱਖ ਪਰਿਵਾਰ ਤੋਂ ਲੜਕੀ ਹੋਵੇ, ਉਹਦੀ ਜ਼ਰੂਰਤ ਆ। 24-25 ਸਾਲ ਲੜਕੀ ਦੀ ਉਮਰ ਚਾਹੀਦੀ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਨੂਰ ਸਿੰਘ ਕਪੂਰ, ਸਿੱਖ ਲੜਕਾ, ਸਹਾਰਨਪੁਰ, 1997 ਡੇਟ ਆਫ ਬਰਥ, 5 ਫੁੱਟ 5 ਇੰਚ ਕੱਦ, highest qualification up to 12 standard, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Occupation running own cloth shop, ਆਪਣੀ ਕੱਪੜੇ ਦਾ ਕਾਰੋਬਾਰ ਕਰਦੇ ਨੇ। ਦੋ ਭਰਾ ਨੇ, ਪਿਤਾ ਸੁਰਗਵਾਸ ਆ। Need girl from Sikh family, age 20 to 28, respect to her family member।
ਸਿੱਖ ਪਰਿਵਾਰ ਦੀ ਲੜਕੀ ਦੀ ਜ਼ਰੂਰਤ ਆ। ਏਜ 22 ਤੋਂ 28 ਸਾਲ ਹੋਵੇ ਅਤੇ ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲੀ ਲੜਕੀ ਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਚੌਹਾਨ, ਜੱਟ ਸਿੱਖ ਲੜਕੀ, citizen Canada, 1972 date of birth, 5 foot 1 inch ਕੱਦ, ਸਟੱਡੀ MA। ਇਹਨਾਂ ਨੂੰ ਜੀਵਨ ਸਾਥੀ ਦੀ ਜ਼ਰੂਰਤ ਆ। ਗ੍ਰੈਜੂਏਟ ਹੋਵੇ ਲੜਕਾ, ਕੈਨੇਡਾ ਤੋਂ ਹੋ ਸਕਦਾ, ਯੂਕੇ ਤੋਂ ਹੋ ਸਕਦਾ, ਪੰਜਾਬ ਤੋਂ ਹੋਵੇ ਤਾਂ ਸਿਰਫ ਤੇ ਸਿਰਫ ਹੁਸ਼ਿਆਰਪੁਰ ਨਾਲ ਸੰਬੰਧਿਤ ਹੋਵੇ। ਬੱਚੇ ਦੀ ਲਾਲਸਾ ਰੱਖਣ ਵਾਲੇ ਸੰਪਰਕ ਨਾ ਕਰਨ, ਸਿਰਫ ਤੇ ਸਿਰਫ ਜਿਨ੍ਹਾਂ ਨੂੰ ਜੀਵਨ ਸਾਥੀ ਜ਼ਰੂਰਤ ਆ, ਉਹ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਸਿੰਘ ਸਿੱਖ ਲੜਕਾ, PR Canada, Gurdaspur area, 1997 date of birth, 5 foot 8 inch ਕੱਦ, MTech ਇਨ ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਜੌਬ ਕਰਦੇ ਨੇ software developer in Amazon company, Canada. 7 lakh per month ਇਹਨਾਂ ਦੀ ਆਮਦਨ ਆ। Need girl degree holder from respectful field। ਲੜਕੀ ਦੀ ਕੁਆਲੀਫਿਕੇਸ਼ਨ ਡਿਗਰੀ ਕੀਤੀ ਹੋਵੇ, ਕਿਸੇ ਵਧੀਆ ਪ੍ਰੋਫੈਸ਼ਨ ਰਿਸਪੈਕਟਫੁਲ ਫੀਲਡ ਦੇ ਵਿੱਚੋਂ ਕੀਤੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਸਿਮਰਨਜੀਤ ਸਿੰਘ ਕੰਬੋਜ ਸਿੱਖ ਲੜਕਾ, ਥਿੰਦ ਗੋਤ, ਪਟਿਆਲਾ, ਕੈਨੇਡਾ ਤੋਂ, 1995 ਡੇਟ ਆਫ ਬਰਥ ਆ, 5 ਫੁੱਟ 9 ਇੰਚ ਕੱਦ ਆ। ਬੀਟੈਕ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ, MBA in business analytics, Vancouver, Canada ਤੋਂ। ਪਿਤਾ ਜੀ ਇਹਨਾਂ ਦੇ ਗਜ਼ਟਡ ਆਫੀਸਰ ਨੇ, ਮਾਤਾ ਜੀ ਸਰਕਾਰੀ ਜੌਬ ਕਰ ਰਹੇ ਨੇ, ਭਰਾ PR Canada. 2 ਏਕੜ ਇਹਨਾਂ ਕੋਲ ਪ੍ਰਾਪਰਟੀ ਆ। Need PR work permit girl from Canada, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਲੜਕੀ PR ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਕੈਨੇਡਾ ਤੋਂ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਕਰਨਪ੍ਰੀਤ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਸਹਿਬੀ ਗੋਤ, ਲੁਧਿਆਣਾ area, 1993 date of birth, 5 foot 3 inch ਕੱਦ, ITI ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਿਜ਼ਨਸ ਕਰਦੇ ਨੇ। Need educated house girl in same caste, ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਆਪਣੀ ਇਹਨਾਂ ਦੀ ਬਰਾਦਰੀ ਵਿੱਚੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਗਨਪ੍ਰੀਤ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਲੁਧਿਆਣਾ area, 1993 date of birth, 5 foot 6 inch ਕੱਦ, Diploma in mechanical engineering qualification ਆ। ਆਕੂਪੇਸ਼ਨ ਇਹਨਾਂ ਦਾ ਬਿਜ਼ਨਸ ਆ ਜੀ। Need house girl equal same caste। ਇਹ ਦੋਨੇ ਭਰਾ ਨੇ ਜੀ। ਆਪਣੀ ਬਰਾਦਰੀ ਦੇ ਵਿੱਚੋਂ ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਹੈ ਇਹਨਾਂ ਨੂੰ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਗੁਰਸਿੱਖ ਲੜਕਾ, ਲੁਧਿਆਣਾ area, 1992 date of birth, 5 foot 8 inch ਕੱਦ, ਪਲੱਸ 2 ਕੀਤੀ ਹੋਈ ਹੈ, ETT ਕੀਤੀ ਹੋਈ ਹੈ ਇਹਨਾਂ ਦੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕੀ ਕੈਨੇਡਾ ਜਾਣਾ ਚਾਹੁੰਦੀ ਹੋਵੇ, ਨੈਣੀ ਦਾ ਕੋਰਸ ਕੀਤਾ ਹੋਵੇ ਜਾਂ ਨੈਣੀ ਦਾ ਕੋਰਸ ਕਰ ਸਕਦੀ ਹੋਵੇ, ਇਹੋ ਜਿਹੇ ਰਿਸ਼ਤੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਮਾਨ ਗੋਤ, ਕੋਟਕਪੂਰਾ ਏਰੀਆ। ਇਹ ਲੜਕੀ ਕੈਨੇਡਾ ਵਿਖੇ ਆ, PR ਇਹਨਾਂ ਦੀ ਅਪਲਾਈ ਕੀਤੀ ਹੋਈ ਆ। 1995 ਡੇਟ ਆਫ ਬਰਥ ਆ, 5 ਫੁੱਟ 5 ਇੰਚ ਕੱਦ ਆ। ਕੁਆਲੀਫਿਕੇਸ਼ਨ ਇਹਨਾਂ ਦੀ ਹੈ BSc nursing, RN licence Alberta and ਤੇ USA। Registered nurse ਦੇ ਤੌਰ ਤੇ ਲਾਇਸੈਂਸ ਇਹਨਾਂ ਕੋਲੇ ਐਲਬਰਟਾ ਤੇ USA ਦਾ। ਪਿਤਾ ਜੀ ਇਹਨਾਂ ਦੇ ਮਾਲ ਪਟਵਾਰੀ ਨੇ, ਭਰਾ ਇਹਨਾਂ ਦਾ ਡਾਕਟਰ ਆ। ਰਿਕੁਆਇਰਮੈਂਟ ਸੁਣੋ। ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ PR ਹੋਵੇ, BDS, veterinary, nursing, pharmacy ਵਗੈਰਾ ਮੈਡੀਕਲ ਫੀਲਡ ਦਾ ਪ੍ਰੋਫੈਸ਼ਨ ਹੋਵੇ ਉਹਨਾਂ ਕੋਲ, 10 ਤੋਂ 15 ਕਿੱਲੇ ਉਹਨਾਂ ਕੋਲ ਨੂੰ ਪ੍ਰਾਪਰਟੀ ਹੋਵੇ ਇੰਡੀਆ ਦੇ ਵਿੱਚ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਕਾਹਲੋਂ ਸਿਆਲਕੋਟੀ ਲੜਕੀ, 1990 ਡੇਟ ਆਫ ਬਰਥ, 5 ਫੁੱਟ 5 ਇੰਚ ਕੱਦ ਆ, BSc nursing Oswal hospital and college ਲੁਧਿਆਣੇ ਤੋਂ ਕੀਤੀ ਹੋਈ ਆ। ਬਤੌਰ ਨਰਸ 1 ਸਾਲ ਤੋਂ ਇਹ DMC ਦੇ ਵਿੱਚ ਬੇਟੀ ਜੌਬ ਕਰਦੀ ਹੈ। ਨੀਡ ਸੂਟੇਬਲ ਮੈਚਿੰਗ, ਇਹਨਾਂ ਦੇ ਨਾਲ ਮੇਲ ਖਾਂਦੇ ਰਿਸ਼ਤੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਕੰਬੋਜ ਸਿੱਖ ਲੜਕੀ, Canada citizen, BC Vancouver, Patiala, basically belong to Patiala. 1995 date of birth, 5 foot 2 inch ਕੱਦ ਆ। ਗ੍ਰੈਜੂਏਸ਼ਨ ਨੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਕੀਤੀ ਹੋਈ ਆ, ਆਨਰਜ਼ ਸਾਇੰਸ, ਸੋਸ਼ਲ ਸਾਇੰਸ ਦੇ ਵਿੱਚ, post graduation in human resources accounting from Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਕੈਨੇਡਾ ਦੇ ਵਿੱਚ ਬੇਟੀ ਇਹ ਸਰਕਾਰੀ ਜੌਬ ਕਰਦੀ ਹੈ as collection officer Canada Revenue Agency ਦੇ ਵਿੱਚ। ਕੈਨੇਡਾ ਇਹਨਾਂ ਕੋਲੇ ਆਪਣਾ ਘਰ ਆ। 5 ਲੱਖ ਇੰਡੀਅਨ ਰੁਪੀਜ਼ ਪਰ ਮੰਥ ਇਹਨਾਂ ਦੀ ਇਨਕਮ ਆ, 8000 ਡਾਲਰ ਪਰ ਮੰਥ ਕਹਿ ਲਈਏ ਜਾਂ ਫਿਰ। ਰਿਕੁਆਇਰਮੈਂਟ ਸੁਣੋ। Need well qualified and well settled boy, prefer Canada, from Kamboj or Jatt Sikh family. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਜੋ ਵੈਲ ਸੈਟਲਡ ਹੋਵੇ, ਵੈਲ ਕੁਆਲੀਫਾਈਡ ਹੋਵੇ, ਕੰਬੋਜ ਬਰਾਦਰੀ ਦਾ ਹੋ ਸਕਦਾ ਜਾਂ ਫਿਰ ਜੱਟ ਸਿੱਖ ਪਰਿਵਾਰ ਤੋਂ ਹੋ ਸਕਦਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਨਾਮ ਕੌਰ, ਜੱਟ ਸਿੱਖ ਲੜਕੀ, ਬਠਿੰਡਾ ਏਰੀਆ, PR Canada, 32 ਸਾਲ ਉਮਰ ਆ, 5 ਫੁੱਟ 6 ਇੰਚ ਕੱਦ ਆ। ਇਹ ਬੇਟੀ ਤਲਾਕਸ਼ੁਦਾ ਜੀ, 6 ਸਾਲਾਂ ਦੀ ਇਹਨਾਂ ਕੋਲ ਇੱਕ ਛੋਟੀ ਬੱਚੀ ਆ। BDS ਇਹਨਾਂ ਦੀ ਕੁਆਲੀਫਿਕੇਸ਼ਨ ਆ, BDS doctor ਨੇ ਇਹ। ਜੌਬ ਕਰਦੇ ਨੇ ਡੈਂਟਲ ਅਸਿਸਟੈਂਟ, ਕੈਲਗਰੀ, ਕੈਨੇਡਾ। ਇੱਥੇ ਹੀ ਬੇਟੀ ਇਹ ਜੌਬ ਕਰਦੀ ਆ। ਰਿਕੁਆਇਰਮੈਂਟ ਸੁਣੋ। Need boy PR from Canada, well settled, good job or business, has property 8 to 10 acre in India. ਲੜਕਾ ਕੈਨੇਡਾ ਦਾ PR ਹੋਵੇ, ਵੈਲ ਸੈਟਲਡ ਹੋਵੇ, ਵਧੀਆ ਜੌਬ ਕਰਦਾ ਹੋਵੇ ਜਾਂ ਫਿਰ ਬਿਜ਼ਨਸ ਕਰਦਾ ਹੋਵੇ, 8-10 ਕਿੱਲੇ ਉਹਨਾਂ ਕੋਲ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਪ੍ਰਾਪਰਟੀ ਹੋਵੇ। ਸਿਰਫ ਤੇ ਸਿਰਫ ਉਹੀ ਪਰਿਵਾਰ ਇਹਨਾਂ ਨਾਲ ਸੰਪਰਕ ਕਰਨ ਜੋ 6 ਸਾਲਾਂ ਦੀ ਇਹਨਾਂ ਦੀ ਬੱਚੀ ਆ, ਉਹਨੂੰ ਅਡਾਪਟ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਬਰਾੜ ਗੋਤ, ਵਰਕ ਪਰਮਿਟ ਤੇ Canada, Faridkot area, 2000 date of birth, 5 foot 7 inch ਕੱਦ। Need boy PR from Canada, has property 15 to 20 acre. ਲੜਕਾ ਕੈਨੇਡਾ ਦਾ PR ਹੋਵੇ, ਉਹਨਾਂ ਕੋਲੇ ਇੰਡੀਆ ਦੇ ਵਿੱਚ 15 ਤੋਂ 20 ਏਕੜ ਤੱਕ ਪ੍ਰਾਪਰਟੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਨਿਹਾਲ ਸਿੰਘ ਵਾਲਾ, ਮੋਗਾ area, 1992 date of birth, BSc nursing ਬੇਟੀ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰਡ ਨੇ, ਭਰਾ ਇਹਨਾਂ ਦਾ Canada. Need boy PR Canada. ਲੜਕਾ ਕੈਨੇਡਾ ਤੋਂ PR ਹੋਵੇ ਤੇ ਨਿਹਾਲ ਸਿੰਘ ਵਾਲਾ ਤੋਂ 70 ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰਨ, ਦੂਰ ਵਾਲੇ ਸੰਪਰਕ ਨਾ ਕਰਨ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰ ਨਵੀਂ ਵੀਡੀਓ ਆਪ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।